ਮੰਤਰੀ ਗੁਰਮੀਤ ਸਿੰਘ ਖੁੱਡੀਆਂ ਨੇ ਆਪਣੇ ਜੱਦੀ ਵਿਧਾਨ ਸਭਾ ਹਲਕਾ ਲੰਬੀ ਦੇ 6 ਪਿੰਡਾਂ ਦਾ ਅਚਾਨਕ ਦੌਰਾ ਕੀਤਾ। ਇਸ ਮੌਕੇ ਉਹਨਾਂ ਨੇ ਵੱਖ-ਵੱਖ ਪਿੰਡਾਂ ਦੇ ਵੱਲੋਂ ਸਰਕਾਰਾਂ ਤੱਕ ਪਹੁੰਚਾਈਆਂ ਜਾਣ ਵਾਲੀਆਂ ਮੰਗਾਂ ਨੂੰ ਸਿੱਧੇ ਰੂਪ ਦੇ ਵਿੱਚ ਮੰਨ ਕੇ ਲੋਕਾਂ ਦੇ ਵਾਸਤੇ ਸਹੂਲਤਾਂ ਦਾ ਭੰਡਾਰ ਖੋਲ੍ਹ ਦਿੱਤਾ ਹੈ। ਇਸ ਦੇ ਨਾਲ ਹੀ ਕੈਬਨਿਟ ਮੰਤਰੀ ਖੁੱਡੀਆਂ ਨੇ ਐਲਾਨ ਕੀਤਾ ਕਿ ਛੇਤੀ ਹੀ ਪੰਜਾਬ ਦੇ ਵਿੱਚ ਔਰਤਾਂ ਨੂੰ 1000 ਰੁਪਇਆ ਪ੍ਰਤੀ ਮਹੀਨਾ ਦਿੱਤਾ ਜਾਣ ਵਾਲਾ ਭੱਤਾ ਸ਼ੁਰੂ ਹੋ ਜਾਏਗਾ।
ਸਾਡੀਆਂ ਮਾਵਾਂ ਭੈਣਾਂ ਬੈਠੀਆਂ, ਇੱਕ ਵਾਅਦਾ 1000 ਰੁਪਏ ਦਾ bhagwantmann ਹੋਰਾਂ ਨੇ ਕੀਤਾ ਸੀ, ਉਹ ਵੀ ਜਲਦੀ ਪੂਰਾ ਕਰ ਦੇਣਗੇ। ਉਹਨਾਂ ਨੇ ਕਿਹਾ ਠੀਕ ਹੈ, ਅਸੀਂ 2 ਸਾਲ ਲੇਟ ਰਹਿ ਗਏ, ਇਸ ਗੱਲ ਦੀ ਮਾਫੀ ਚਾਹੁੰਦੇ ਹਾਂ, ਪਰ ਜਿਹੜੇ ਗੱਲਾਂ ਕਰਦੇ ਆ ਨਾ, ਉਹ ਕਹਿੰਦੇ ਸੀ 15-15 ਲੱਖ ਰੁਪਈਆ ਦੇਵਾਂਗੇ, ਤੇ ਕਈ ਮਾਤੜਾਂ ਨੇ ਨਾਲ ਦੀ ਨਾਲ ਖਾਤੇ ਖੁਲਾ ਲਏ ਸੀ ਵੀ ਹੁਣ ਤਾਂ ਯਾਰ 2 ਕੁ ਮਹੀਨਿਆਂ ਨੂੰ ਉੱਧਰਲੇ ਪਾਸੇ ਗੱਲ ਬਣ ਜਾਣੀ। ਕਿਸੇ ਨੇ ਨਹੀਂ ਪੁੱਛਿਆ ਸੀ। ਦੂਜੇ ਵੀ ਬਹੁਤ ਸਾਰੀਆਂ ਗੱਲਾਂ ਦਿੱਲੀ 'ਚ ਜਾ ਕੇ ਵੀ ਕਰਦੇ ਆ, ਜਿਹਨਾਂ ਨੇ 70-70 ਸਾਲ ਰਾਜ ਕਰ ਲਿਆ, ਕਦੇ ਕਿਸੇ ਦੀ ਸਾਰ ਨਹੀਂ ਨਾ ਲਈ ਸੀ, ਉਹ ਵੀ ਨਵੇਂ-ਨਵੇਂ ਡਾਇਲਾਗ ਹੁਣ ਬੋਲਣ ਲੱਗ ਗਏ ਆ ਵੀ ਅਸੀਂ ਉੱਥੇ ਆਹ ਕਰਾਂਗੇ, ਅਸੀਂ ਆਹ ਕਰਾਂਗੇ। ਸੋ ਸਤਿਕਾਰਯੋਗ ਭਰਾਓ, ਜਿਹੜਾ ਭੈਣੋ, ਜਿਹੜਾ ਸਾਨੂੰ ਸਮਾਂ ਮਿਲਿਆ, ਤੁਹਾਡੀ ਸੇਵਾ ਵਿੱਚ ਹਾਜ਼ਰ ਹੈ ਪੂਰੀ ਇਮਾਨਦਾਰੀ ਨਾਲ। ਜਿਹੇ ਜਿਹਾ ਤੁਸੀਂ ਮੈਨੂੰ MLA ਬਣਾਇਆ ਸੀ ਜਾਂ ਮੈਨੂੰ ਮਿਨਿਸਟਰ ਬਣਾ ਲਿਆ।
ਚੋਣ ਵਾਅਦੇ ਨੂੰ ਛੇਤੀ ਹੀ ਪੂਰਾ ਕਰਨਗੇ, ਉਹਨਾਂ ਦੇ ਵੱਲੋਂ ਇਹ ਆਸ਼ਵਾਸਨ ਦਿੱਤਾ ਗਿਆ ਹੈ। ਉਹਨਾਂ ਦੇ ਵੱਲੋਂ ਕਿਹਾ ਗਿਆ, ਆਪਣੇ ਜੱਦੀ ਪਿੰਡ ਪਹੁੰਚੇ ਤੇ ਉਹਨਾਂ ਦੇ ਵੱਲੋਂ ਕਿਹਾ ਗਿਆ ਕਿ ਜਲਦੀ ਹੀ ਜਿਹੜਾ 1000 ਰੁਪਏ ਭੱਤਾ ਦੇਣ ਦੀ ਗੱਲ ਕੀਤੀ ਗਈ ਸੀ ਮਹਿਲਾਵਾਂ ਨੂੰ, ਉਹਨਾਂ ਨੂੰ ਦਿੱਤਾ ਜਾਏਗਾ। ਉਸ ਦਾ ਕੰਮ ਜਿਹੜਾ ਹੈ ਛੇਤੀ ਹੀ ਕਰ ਦਿੱਤਾ ਜਾਏਗਾ ਤੇ ਚੋਣ ਵਾਅਦੇ ਨੂੰ ਵੀ ਪੂਰਾ ਕੀਤਾ ਜਾਏਗਾ। ਕੈਬਨਿਟ ਮੰਤਰੀ ਗੁਰਮੀਤ ਸਿੰਘ ਖੁੱਡੀਆਂ ਦੇ ਵੱਲੋਂ ਇਹ ਤਮਾਮ ਜਾਣਕਾਰੀ ਦਿੱਤੀ ਗਈ। ਜੀਰਾ ਤੋਂ।